ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਵਾ, ਸਾਡਾ ਅੱਜ ਦਾ ਵੀਡੀਓ ਉਹਨਾਂ ਭੈਣਾਂ ਭਰਾਵਾਂ ਵਾਸਤੇ ਆ ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਨ ਕਰਕੇ ਕਹਿੰਦੇ ਨੇ ਕਿ ਵੀਰ ਜੀ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ YouTube, Facebook, Instagram, Telegram, WhatsApp ਦੇ ਉੱਤੇ ਅਸੀਂ ਕੰਮ ਤਾਂ ਕਰਨਾ ਚਾਹੁੰਦੇ ਹਾਂ, ਕੰਮ ਕਰਕੇ ਅਸੀਂ ਮਹੀਨੇ ਦੇ ਲੱਖਾਂ ਰੁਪਏ ਵੀ ਅਸੀਂ ਕਮਾਉਣਾ ਚਾਹੁੰਦੇ ਹਾਂ, ਪਰ ਸਾਡੀ ਇੱਕ ਮਜਬੂਰੀ ਆ, ਅਸੀਂ ਆਪਣਾ ਫੇਸ ਨਹੀਂ ਦਿਖਾ ਸਕਦੇ ਹੈਗੇ। ਸੋ ਇਹ ਵੀਡੀਓ ਉਹਨਾਂ ਵਾਸਤੇ ਆ ਜਿੰਨੇ ਵੀ ਮੇਰੇ ਭੈਣ ਭਰਾ ਆਪਣਾ ਬਿਨਾਂ ਫੇਸ ਦਿਖਾਏ YouTube, Facebook, Instagram 'ਤੇ ਕੰਮ ਕਰਕੇ ਮਹੀਨੇ ਦੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਆ ਨਾ, ਤਾਂ ਪਲੀਜ਼ ਉਹ ਇਸ ਵੀਡੀਓ ਨੂੰ ਪਲੀਜ਼ ਇੱਕ ਵਾਰ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਬਹੁਤ ਵਧੀਆ ਤਰੀਕਾ ਦੱਸੂੰਗਾ, ਤੁਸੀਂ ਆਪਣਾ ਫੇਸ ਬਿਲਕੁਲ ਵੀ ਨਹੀਂ ਦਿਖਾਉਣਾ ਹੈਗਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਲਓਗੇ। ਇਹ ਵਾਅਦਾ ਤੁਹਾਡੇ ਭਰਾ ਦਾ। ਦੇਖੋ, ਹਰ ਕੋਈ ਚਾਹੁੰਦਾ ਵਾ ਵੀ ਕਹਿੰਦਾ ਵੀ ਯਾਰ ਮੈਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਵੀ ਮੈਂ ਸਿਰਫ ਆਪਣੀ ਵੌਇਸ ਦੇ ਕੇ, ਵੀ ਮੈਂ ਆਪਣੀ ਵੌਇਸ ਦੇ ਦਾਂ ਤੇ ਜੋ ਵੀ ਕੰਟੈਂਟ ਮੇਰੇ ਕੋਲ ਹੈਗਾ ਉਹ। ਦੇਖੋ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਅੰਦਰ ਮਤਲਬ ਵੀ ਟੈਲੈਂਟ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਟੈਲੈਂਟ ਆ। ਉਹ ਕਹਿੰਦੇ ਪਰ ਅਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਤੇ ਅਸੀਂ ਪੈਸੇ ਕਮਾਉਣਾ ਚਾਹੁੰਦੇ ਹਾਂ, ਪਰ ਅਸੀਂ ਆਪਣਾ ਫੇਸ ਨਹੀਂ ਲੈ ਕੇ ਆਉਣਾ ਚਾਹੁੰਦੇ, ਪਰ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ। ਸੋ ਮੈਂ ਨਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦਿਖਾਊਂਗਾ, ਤੁਹਾਨੂੰ ਇੱਕ ਚੀਜ਼ ਬਣਾ ਕੇ ਦਿਖਾਊਂਗਾ ਮੈਂ ਵੀ ਤੁਸੀਂ ਦੇਖੋ, ਸਿਰਫ ਤੁਸੀਂ ਆਪਣੀ ਵੌਇਸ ਦੇਣੀ ਆ, ਹੋਰ ਕੁਝ ਨਹੀਂ ਕਰਨਾ, ਸਿਰਫ ਤੁਸੀਂ ਵੌਇਸ ਦੇਣੀ ਆ। ਤੇ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਦੱਸੂਗਾ ਨਾ ਵੀ ਤੁਸੀਂ ਇਹ ਚੀਜ਼ ਨੂੰ ਆਪਣੀ ਵੀਡੀਓ ਦੇ ਵਿੱਚ ਵਰਤਣਾ ਵਾ, ਤੇ ਬਸ ਤੁਸੀਂ ਉਹ ਚੀਜ਼ ਨੂੰ ਵਰਤ ਕੇ ਤੇ ਤੁਸੀਂ ਪੈਸਾ ਕਮਾ ਲੈਣਾ। ਦੇਖੋ, ਵੌਇਸ ਤੁਹਾਡੀ ਹੋਏਗੀ, ਕੰਮ ਉਹ ਰੋਬੋਟ ਕਰੇਗਾ। ਮੈਂ ਤੁਹਾਨੂੰ ਰੋਬੋਟ ਜਿਹਾ ਬਣਾਉਣਾ ਸਿਖਾਊਂਗਾ ਇਸ ਵੀਡੀਓ ਦੇ ਵਿੱਚ। ਉਹ ਰੋਬੋਟ ਕੰਮ ਕਰੇਗਾ, ਵੌਇਸ ਸਿਰਫ ਤੁਸੀਂ ਦੇਣੀ ਆ, ਹੋਰ ਕੁਝ ਨਹੀਂ ਕਰਦਾ ਹੈਗਾ, ਤੇ ਤੁਸੀਂ ਮਹੀਨੇ ਦੇ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਉਹ ਰੋਬੋਟ ਆ ਜਿਹੜਾ, ਉਹ ਕਿਵੇਂ ਬਣਾਉਣਾ ਵਾ, ਕਿਵੇਂ ਤੁਹਾਡੀ ਵੌਇਸ ਚੱਕੇਗਾ, ਉਹ ਕੀ ਕੀ ਸਿਸਟਮ, ਉਹ ਬਹੁਤ ਹੀ ਸੌਖਾ ਵਾ। ਉਹ ਮੈਂ ਤੁਹਾਨੂੰ ਪ੍ਰੋਪਰਲੀ ਆਪਣੇ ਲੈਪਟਾਪ ਦੀ ਸਕਰੀਨ 'ਤੇ ਦੱਸੂਗਾ ਉਹਨੂੰ ਤੁਸੀਂ ਕਿਵੇਂ ਬਣਾਉਣਾ ਵਾ, ਤੇ ਉਹਦੇ ਜਿਹੜੇ ਪਾਰਟ ਨੇ ਅਲੱਗ-ਅਲੱਗ ਰੋਬੋਟ ਦੇ, ਉਹ ਵੀ ਮੈਂ ਤੁਹਾਨੂੰ ਸੈਂਡ ਵੀ ਕਰ ਦੂੰਗਾ ਜਾਂ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗਾ, ਤੁਸੀਂ ਜਾ ਕੇ ਉੱਥੋਂ ਤੁਸੀਂ ਉਹ ਡਾਊਨਲੋਡ ਵੀ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ, ਆਓ ਜੀ ਚੱਲਦੇ ਹਾਂ ਮੇਰੇ ਕੰਪਿਊਟਰ ਸਕਰੀਨ ਦੇ ਉੱਤੇ। ਪਹਿਲਾਂ ਮੈਂ ਤੁਹਾਨੂੰ ਰੋਬੋਟ ਜਿਹਾ ਬਣਾਉਣਾ ਸਿਖਾ ਦਾਂ ਵੀ ਤੁਸੀਂ ਰੋਬੋਟ ਨੂੰ ਕਿਵੇਂ ਬਣਾਉਣਾ ਵਾ, ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਆਫਰ ਵੀ ਦਊਂਗਾ ਲਾਸਟ ਦੇ ਵਿੱਚ। ਉਹ ਜੇ ਤੁਸੀਂ ਉਹ ਰੋਬੋਟ ਬਣਾ ਸਕਦੇ ਹੋ ਤਾਂ ਠੀਕ ਹੈ, ਜੇ ਰੋਬੋਟ ਨਹੀਂ ਬਣਾ ਸਕਦੇ ਟੈਨਸ਼ਨ ਲਓ, ਤੁਹਾਡਾ ਭਰਾ ਤੁਹਾਨੂੰ ਦਊਗਾ ਬਣਾ ਕੇ। ਤੋ ਇਸ ਵੀਡੀਓ ਨੂੰ ਪਹਿਲਾਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ। ਆਓ ਜੀ ਚੱਲਦੇ ਹਾਂ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ ਜੀ।
ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਸਭ ਤੋਂ ਪਹਿਲਾਂ ਆਪਣੀ ਫੋਟੋਸ਼ੋਪ ਨੂੰ ਓਪਨ ਕਰਨਾ। ਫੋਟੋਸ਼ੋਪ ਨੂੰ ਓਪਨ ਕਰਨ ਤੋਂ ਬਾਅਦ ਜਿਹੜੇ ਮੈਂ ਟੂਲ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ, ਤੁਸੀਂ ਉਹ ਡਾਊਨਲੋਡ ਕਰ ਲੈਣਾ। ਉਹਦੇ ਵਾਸਤੇ ਦੇਖੋ, ਜਿਹੜਾ ਆਪਾਂ ਨੂੰ ਕਾਰਟੂਨ ਜਿਹੜੇ ਉਹ ਆਪਾਂ ਸਾਰੇ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਨਾ ਆਪਾਂ ਸਭ ਤੋਂ ਪਹਿਲਾਂ ਇਹਦਾ ਸਾਈਜ਼ ਸਿਲੈਕਟ ਕਰਨਾ। ਜਿਹੜਾ ਇਹਦਾ ਸਾਈਜ਼ ਹੋਊਗਾ, ਪਹਿਲਾਂ ਇਹਦਾ ਸਾਈਜ਼ ਕਰਦੇ ਆਪਾਂ, ਇਹਦਾ ਸਾਈਜ਼ ਆਪਾਂ ਨੂੰ ਚਾਹੀਦਾ ਵਾ 1280, 1280 ਤੇ 720, 720 ਚਾਹੀਦੀ ਹੈ। ਜਿਹੜੀ ਇਹਦੀ ਮਤਲਬ ਵਿੱਥ ਆ ਉਹ 1280 ਹੋਣੀ ਚਾਹੀਦੀ ਹੈ, ਹਾਈਟ 720 ਹੋਣੀ ਚਾਹੀਦੀ ਹੈ। ਤੇ ਆਪਾਂ ਇਹਨੂੰ ਓਕੇ ਕਰਤਾ ਜੀ, ਇਹ ਆਪਣੀ ਸਾਈਜ਼ ਬਣ ਕੇ ਇੱਥੇ ਆ ਜਾਏਗਾ ਜੀ। ਸਾਈਜ਼ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ ਜੀ, ਫਿਰ ਆਪਾਂ ਆਪਣੇ ਜਿੱਥੇ ਆਪਾਂ ਡਾਊਨਲੋਡ ਕੀਤਾ ਸੀ ਉਹ ਲਿਆਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਪਿੱਛੇ ਬੈਕਗ੍ਰਾਉਂਡ ਲਗਾਉਣੀ ਹੈ ਜੀ। ਜਿਹੜੀ ਵੀ ਤੁਹਾਨੂੰ ਬੈਕਗ੍ਰਾਉਂਡ ਵਧੀਆ ਲੱਗਦੀ, ਤੁਸੀਂ ਉਹ ਬੈਕਗ੍ਰਾਉਂਡ ਲਗਾ ਸਕਦੇ ਹੋ। ਮੈਨੂੰ ਆਹ ਬੈਕਗ੍ਰਾਉਂਡ ਵਧੀਆ ਲੱਗਦੀ, ਇਹਨੂੰ ਮੈਂ ਜਾ ਕੇ ਫੋਟੋਸ਼ਾਪ ਦੇ ਵਿੱਚ ਲੈ ਜਾਵਾਂਗਾ। ਇਹਨੂੰ ਤੁਸੀਂ ਕਰੋਗੇ ਕਾਪੀ, ਕਾਪੀ ਕਰਕੇ ਅੱਜ ਆਪਾਂ ਸਾਈਜ਼ ਸਿਲੈਕਟ ਕੀਤਾ ਸੀ ਆਪਾਂ ਇੱਥੇ, ਇਹਦੇ ਵਿੱਚ ਆਪਾਂ ਉਹਨੂੰ ਆਪ ਨੂੰ ਪੇਸਟ ਕਰਨਾ। ਪੇਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦਾ ਸਾਈਜ਼ ਜਿਹੜਾ ਇਹਦੇ ਨਾਲ ਮਿਲਾਉਣਾ। ਇਹ ਸਾਈਜ਼ ਕਾਫੀ ਵੱਡਾ ਦਿਖਦਾ ਪਿਆ ਵਾ, ਇਹ ਵਧੀਆ ਨਹੀਂ ਲੱਗੇਗਾ, ਕਿਉਂਕਿ ਜਿਹੜਾ ਸਟੂਡੀਓ ਹੁੰਦਾ ਨਾ ਆਪਣਾ ਬੈਕਗਰਾਊਂਡ ਸਟੂਡੀਓ ਲੱਗਣਾ ਚਾਹੀਦਾ ਵੀ ਹਾਂ ਵੀ ਯਾਰ ਵਾਕਈ ਵੀ ਇਹ ਸਟੂਡੀਓ ਹੈਗਾ ਵਾ। ਆਹ ਦੇਖੋ ਫੋਟੋ ਲੱਗ ਗਈ, ਤੁਹਾਨੂੰ ਲੱਗਦਾ ਮੈਂ ਨਾ ਵੀ ਇਹ ਸਟੂਡੀਓ ਹੈਗਾ ਵਾ। ਹੁਣ ਆਪਾਂ ਫੇਰ ਜਾਂਦੇ ਜਿਹੜੀ ਫੋਟੋ ਆਪਾਂ ਡਾਊਨਲੋਡ ਕੀਤੀ। ਹੁਣ ਜਿਹੜਾ ਆਪਾਂ ਕਾਰਟੂਨ ਅੱਗੇ ਲਗਾਉਣਾ ਚਾਹੁੰਦੇ ਹਾਂ, ਆਪਾਂ ਉਹਨੂੰ ਸਿਲੈਕਟ ਕਰਦੇ ਹਾਂ। ਮੰਨ ਕੇ ਚੱਲੋ ਮੈਂ ਇਹਨੂੰ ਲੈ ਕੇ ਆਉਣਾ ਚਾਹੁੰਦਾ ਬੰਦਾ ਦੀ ਮੇਰੀ ਵੀਡੀਓ ਪਿੱਛੇ ਇਹ ਬੋਲੇ, ਤਾਂ ਮੈਂ ਇਹਦੀ ਫੋਟੋ ਇੱਥੇ ਲਾਵਾਂਗਾ, ਇਹਨੂੰ ਕਾਪੀ ਕਰਾਂਗਾ, ਕਾਪੀ ਕਰਕੇ ਇਹਨੂੰ ਮੈਂ ਪੇਸਟ ਕਰ ਦਾਂਗਾ। ਪੇਸਟ ਕਰਕੇ ਇਹਦਾ ਸਾਈਜ਼ ਜਿਹੜਾ ਮੈਂ ਆਪਣੇ ਹਿਸਾਬ ਨਾਲ ਇੱਥੇ ਸਿਲੈਕਟ ਕਰ ਲਾਂਗਾ। ਜਿੱਥੇ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਇੱਥੇ ਰੱਖ ਸਕਦੇ ਹੋ। ਦੇਖੋ ਆਹ ਬਣ ਗਿਆ, ਇਹ ਅਜੇ ਕੰਪਲੀਟ ਨਹੀਂ ਬਣਿਆ ਹੈਗਾ। ਆਪਾਂ ਇਹਦਾ ਪੂਰਾ ਸੈਟਅਪ ਬਣਾਉਣਾ ਸਟੂਡੀਓ ਦਾ। ਹੁਣ ਆਪਾਂ ਨੂੰ ਚਾਹੀਦਾ ਇੱਕ ਟੇਬਲ। ਟੇਬਲ ਦਾ ਮੈਂ ਫੋਟੋ ਆਲਰੇਡੀ ਡਾਊਨਲੋਡ ਕੀਤੀ ਹੈ ਪਈ, ਇਹਨੂੰ ਟੇਬਲ ਇੱਥੇ ਰੱਖਾਂ, ਕੰਟਰੋਲ ਸੀ ਕਰਕੇ ਇਹਨੂੰ ਕਾਪੀ ਕਰ ਲਾਂਗਾ। ਕਾਪੀ ਕਰਨ ਤੋਂ ਬਾਅਦ ਇਹਨੂੰ ਪੇਸਟ ਕਰ ਦਾਂਗਾ। ਇਹ ਆਪਣਾ ਟੇਬਲ ਆ ਜਿਹੜਾ ਇੱਥੇ ਆ ਜਾਏਗਾ। ਯਾਰ ਦੇਖੋ ਟੇਬਲ ਤੁਹਾਡੇ ਸਾਹਮਣੇ ਆ ਗਿਆ। ਆਪਾਂ ਇਹਨੂੰ ਛੋਟਾ ਕਰ ਲਈਏ। ਆਹ ਟੇਬਲ ਦੇਖੋ ਇੱਥੇ ਬਣ ਕੇ ਰੈਡੀ ਹੋ ਗਿਆ। ਲੱਗਦਾ ਨਾ ਵੀ ਇਹ ਟੇਬਲ ਹੈਗਾ ਜੀ। ਇਹ ਦੇਖੋ ਆਹ ਟੇਬਲ, ਇਹਨੂੰ ਥੋੜ੍ਹਾ ਜਿਹਾ ਸਾਈਜ਼ ਇਹਦਾ ਆਪਾਂ ਵੱਡਾ ਕਰ ਲੈਂਦੇ ਹਾਂ ਟੇਬਲ ਦਾ। ਆਹ ਬਣ ਗਿਆ ਆਪਣਾ ਟੇਬਲ, ਦੇਖ ਕੇ ਟੇਬਲ ਲੱਗ ਗਿਆ। ਹੁਣ ਆਪਾਂ ਨੂੰ ਚਾਹੀਦਾ ਇਹਦੀ ਗਾੜੀ ਮੈਂ ਕਹਿੰਦਾ ਕਿ LED ਲਗਾ ਦਈਏ ਆਪਾਂ। LED ਲਗਾਈ ਵੀ ਪਤਾ ਲੱਗਿਆ ਨਾ ਵੀ ਕੰਪਿਊਟਰ ਪਿਆ ਵਾ ਇਹਦੀ ਗਾੜੀ। ਆਪਾਂ ਕੰਪਿਊਟਰ ਦੀ ਫੋਟੋ ਲਾਉਂਦੇ ਹਾਂ, ਇਹਨੂੰ ਆਪਾਂ ਕਾਪੀ ਕਰਕੇ ਆਪਾਂ ਇੱਥੇ ਪੇਸਟ ਕਰ ਲਾਂਗੇ। ਪੇਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਥੇ ਲਗਾਵਾਂਗੇ। ਇਹਦਾ ਕੰਪਿਊਟਰ ਜਿਹੜਾ ਆ ਇੱਥੇ ਸੋਹਣਾ ਲੱਗਦਾ ਵੀ ਜਾਣੀ ਕਿ ਪਤਾ ਲੱਗੇ ਵੀ ਜੋ ਵੀ ਅਸੀਂ ਬੋਲ ਰਹੇ, ਕਹਾਣੀ ਬੋਲਦੇ ਪਏ ਹਾਂ, ਇਹ ਬੰਦਾ ਕੰਪਿਊਟਰ ਤੋਂ ਦੇਖ ਕੇ ਪੜ੍ਹਦਾ ਪਿਆ ਵਾ। ਆਪਾਂ ਇਹਨੂੰ ਥੋੜ੍ਹਾ ਜਿਹਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਛੋਟਾ ਵੱਡਾ ਕਰ ਦੇਣਾ ਜੀ। ਅਤੇ ਹੁਣ ਆਪਾਂ ਨੂੰ ਚਾਹੀਦਾ ਇੱਕ ਮਾਈਕ। ਮੈਂ ਕਹਿੰਦਾ ਮਾਈਕ ਵੀ ਲੱਗਾ ਹੋਵੇ ਅਤੇ ਮਾਈਕ ਜਿਸ ਤਰ੍ਹਾਂ ਵੀ ਵਧੀਆ ਲੱਗੂ। ਮੈਨੂੰ ਆਹ ਮਾਈਕ ਵਧੀਆ ਲੱਗਦਾ, ਮੈਂ ਇੱਥੇ ਚੱਕ ਕੇ ਇੱਥੇ ਲੈ ਆਉਂਦਾ ਵਾਂ ਅਤੇ ਇਹਨੂੰ ਕਾਪੀ ਕਰਾਂਗਾ ਜੀ। ਕਾਪੀ ਕਰਨ ਤੋਂ ਬਾਅਦ ਮੈਂ ਇਹਨੂੰ ਇੱਥੇ ਪੇਸਟ ਕਰ ਦਾਂਗਾ। ਆਹ ਇੱਥੇ ਪੇਸਟ ਹੋ ਗਿਆ ਜੀ। ਅਤੇ ਇਹਦਾ ਸਾਈਜ਼ ਵੀ ਮੈਂ ਵਧਾ ਘਟਾ ਕੇ ਛੋਟਾ ਜਿਹਾ ਕਰ ਦੇਣਾ ਇਹਦਾ ਮਾਈਕ ਦਾ, ਇੱਥੇ ਕੁ ਰਖਾ ਦੇਣਾ ਜੀ। ਆਹ ਦੇਖੋ ਸਾਡਾ ਬਣ ਕੇ ਰੈਡੀ ਹੋ ਗਿਆ ਸਟੂਡੀਓ। ਆਹ ਮਾਈਕ ਬਣ ਗਿਆ ਜੀ। ਆਹ ਸਾਡਾ ਸਟੂਡੀਓ ਬਣ ਕੇ ਰੈਡੀ ਹੋ ਗਿਆ ਕੰਪਲੀਟ ਪੂਰਾ। ਦੇਖੋ ਜੀ ਸੋਹਣਾ ਲੱਗਦਾ ਪਿਆ ਨਾ। ਥੋੜ੍ਹਾ ਜਿਹੀ ਫੋਟੋ ਆਪਾਂ ਥੋੜ੍ਹੀ ਜਿਹੀ ਡਾਊਨ ਕਰ ਦਿੰਦੇ ਹਾਂ। ਆਹ ਹੁਣ ਓਕੇ ਹੋ ਗਿਆ। ਓਕੇ, ਹੁਣ ਇਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਇਸ ਤੋਂ ਬਾਅਦ ਮੈਂ ਕਹਿੰਦਾ ਇਹਦੇ ਇੱਕ ਲੈਂਪ ਵੀ ਰੱਖ ਦਈਏ, ਲੈਂਪ ਵੀ ਵਧੀਆ ਲੱਗੇ। ਤੁਸੀਂ ਬੁੱਕ ਵੀ ਰੱਖ ਸਕਦੇ ਹੋ, ਕਿਤਾਬ ਵੀ ਰੱਖ ਸਕਦੇ ਹੋ ਕੋਈ। ਮੈਂ ਪਰ ਇੱਥੇ ਲੈਂਪ ਰੱਖਦਾ ਇੱਕ ਮੇਰੇ ਕੋਲ ਲੈਂਪ ਮੈਂ ਡਾਊਨਲੋਡ ਕੀਤਾ ਹੋਇਆ। ਆਹ ਜਿਹੜੀ ਸਾਰੀਆਂ ਫੋਟੋਆਂ ਹੈਗੀਆਂ ਨੇ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ, ਤੁਸੀਂ ਉੱਥੇ ਜਾ ਕੇ ਜੀ ਤੁਸੀਂ ਇਹਨੂੰ ਇੱਥੇ ਆਪਾਂ ਯੂਜ਼ ਕਰ ਸਕਦੇ ਹੋ। ਤੁਸੀਂ ਆਹ ਲੈਂਪ ਦੀਆਂ, LED ਦੀਆਂ, ਇਹਨੂੰ ਬੰਦੇ ਦੀਆਂ, ਸਾਰੇ ਕਾਰਟੂਨ ਦੀਆਂ ਆਪਾਂ ਲੈਂਪ ਇੱਥੇ ਰੱਖ ਦਿੰਦੇ ਜਿਹੜਾ ਵਧੀਆ ਲੱਗੇ। ਇਹ ਆਹ ਹੋ ਗਿਆ ਲੈਂਪ ਦੀ ਫੋਟੋ, ਇੱਥੇ ਕੁ ਲਗਾ ਲਈ ਹੈ ਨਾ। ਆਹ ਹੋ ਗਿਆ ਲੈਂਪ ਦੇ ਆਪਾਂ ਥੋੜ੍ਹਾ ਥੱਲੇ ਕਰ ਦਿੰਦੇ, ਕਿੰਨਾ ਸੋਹਣਾ ਲੱਗਣ ਲੱਗਾ, ਬਣ ਗਿਆ ਨਾ ਸਟੂਡੀਓ ਟਾਈਪ ਸਾਡਾ। ਹੁਣ ਆਪਾਂ ਇਹਨੂੰ ਕੀ ਕਰਨਾ, ਆਪਾਂ ਇਹਨੂੰ ਸੇਵ ਕਰਨਾ। ਜੋ ਵੀ ਤੁਸੀਂ ਅਲਟੀਮੇਟ ਚੀਜ਼ ਬਣਾਉਣੀ ਚਾਹੁੰਦੇ ਹੋ ਤੁਸੀਂ ਉਹ ਐਕਸਟਰਾ ਇੱਥੇ ਲਗਾ ਸਕਦੇ ਹੋ। ਆਪਾਂ ਨੂੰ ਸੇਵ ਕਰ ਲੈਂਦੇ ਹਾਂ। ਇਹਨੂੰ ਆਪਾਂ ਲਿਖ ਦਿੰਦੇ ਹਾਂ ਕਾਰਟੂਨ, ਕਾਰਟੂਨ ਹੈ ਨਾ। ਇਹ ਆਪਾਂ JPG file save ਕਰਨੀ ਆ। ਆਹ ਆਪਣੀ JPG file ਆ ਜਿਹੜੀ ਆਪਣੀ ਸੇਵ ਹੋ ਗਈ। ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ ਜਿਹੜੀ ਫਾਈਲ ਆ ਕਿਵੇਂ ਦੀ ਹੋਈ ਆ ਫੋਟੋ ਜਿਹੜੀ ਮੈਂ ਸੇਵ ਕੀਤੀ ਆ। ਤੁਹਾਨੂੰ ਫੋਟੋ ਦਿਖਾ ਦਿੰਦਾ ਵਾ। ਆਹ ਰਹੀ ਮੇਰੀ ਫੋਟੋ ਜਿਹੜੀ ਮੈਂ ਸੇਵ ਕੀਤੀ। ਆਹ ਫੋਟੋ ਦੇਖੋ ਤੁਸੀਂ, ਸੇਵ ਹੋ ਗਈ ਹੈ, ਰੈਡੀ ਹੋ ਗਈ ਆ ਬਣ ਕੇ।
ਮੈਂ ਤੁਹਾਨੂੰ ਦਿਖਾਉਂਦਾ ਕਿੱਦਾਂ ਦੀ ਬਣੀ ਆ ਫੋਟੋ। ਆਹ ਦੇਖੋ, ਆਪਣੀ ਫੋਟੋ ਇੱਦਾਂ ਦੀ ਬਣ ਗਈ ਆ। ਹੁਣ ਆਪਾਂ ਕੀ ਕਰਨਾ ਵਾ, ਆਪਾਂ ਇਹਨੂੰ ਐਡਿਟ ਕਰਨਾ ਵੀ ਇਹ ਬੋਲੂਗਾ ਕਿੱਦਾਂ। ਹੁਣ ਆਪਾਂ ਇਹਨੂੰ ਬੁਲਾਉਣਾ ਵਾ। ਬੁਲਾਉਣ ਲਈ ਆਪਾਂ ਕੀ ਕਰਨਾ, ਫੇਰ ਆਪਾਂ ਆਪਣੀ ਉਹਦੇ ਐਡੀਟਿੰਗ ਐਪਲੀਕੇਸ਼ਨ ਦੇ ਵਿੱਚ ਜਾਂਦੇ ਹਾਂ। ਉੱਥੇ ਮੈਂ ਤੁਹਾਨੂੰ ਦਿਖਾਉਂਦਾ ਹੁਣ ਅਗਲਾ ਪ੍ਰੋਸੈਸ ਤੁਸੀਂ ਕੀ ਕਰਨਾ ਹੈ।
ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਫੋਟੋ ਆਪਾਂ ਉਹਦੇ ਵਿੱਚ ਬਣਾ ਲਈ ਆ ਫੋਟੋਸ਼ੋਪ ਦੇ ਵਿੱਚ ਸਾਰਿਆ। ਹੁਣ ਤੁਸੀਂ ਆਪਣੇ ਮੋਬਾਈਲ ਫੋਨ ਦੇ VN video editor ਦੇ ਵਿੱਚ ਚਲੇ ਜਾਣਾ। VN video editor ਦੇ ਵਿੱਚ ਜਾ ਕੇ ਤੁਸੀਂ VN ਨੂੰ ਓਪਨ ਕਰਨਾ ਤੇ ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨਾ। ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਜਿਹੜੀ ਫੋਟੋ ਡਾਊਨਲੋਡ ਕੀਤੀ ਸੀ, ਤੁਸੀਂ ਉਹ ਫੋਟੋ 'ਤੇ ਡਾਊਨਲੋਡ 'ਤੇ ਕਲਿੱਕ ਕਰਨਾ ਤੇ ਇਹਨੂੰ ਅੱਗੇ ਕਰ ਦੇਣਾ। ਉਹ ਫੋਟੋ ਤੁਹਾਡੀ ਇੱਥੇ ਆ ਰਹੀ। ਜਿੱਡੀ ਤੋਂ ਵੱਡੀ ਤੁਸੀਂ ਬਣਾਉਣਾ ਚਾਹੁੰਦੇ ਹੋ ਵੀਡੀਓ ਨੂੰ ਖਿੱਚ ਕੇ ਅੱਗੇ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ। ਮੈਂ ਬਣਾ ਲੈਣਾ 10 ਤੋਂ 15 ਸੈਕਿੰਡ ਤੱਕ ਦੀ ਵੀਡੀਓ ਬਣਾ ਲੈਂਦਾ ਮੈਂ। ਆਪਣੇ ਕੋਲ ਜਿੰਨੀ ਬਣਦੀ ਆ, ਆਪਣੇ ਕੋਲ ਬਣ ਗਈ ਹੈ 24-25 ਸੈਕਿੰਡ ਦੀ ਮੇਰੇ ਕੋਲ ਬਣ ਗਈ ਹੈ। ਮੈਂ ਇੰਨੀ ਹੀ ਬਣਾਉਣਾ ਚਾਹੁੰਦਾ, ਮੈਂ ਤੁਹਾਨੂੰ ਦਿਖਾਉਂਦਾ ਅੱਗੇ ਤੁਸੀਂ ਇਹਦਾ ਕਰਨਾ ਕੀ ਆ। ਦੇਖੋ, ਇਹ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਹੁਣ ਤੁਸੀਂ ਕੀ ਕਰਨਾ, ਹੁਣ ਇਹਦੇ ਉੱਤੇ ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਸਟ੍ਰੋਕ 'ਤੇ ਜਾਣਾ ਤੇ ਜਿਹੜੀ ਗ੍ਰੀਨ ਸਕਰੀਨ ਵਾਲੀ ਵੀਡੀਓ ਆ ਤੁਸੀਂ ਇੱਥੇ ਕਲਿੱਕ ਕਰਨਾ। ਆਹ ਗ੍ਰੀਨ ਸਕਰੀਨ ਦੀ ਮਾਊਸ ਦੀ ਵੀਡੀਓ ਆ ਚੁੱਕੀ ਆ। ਹੁਣ ਇਹਨੂੰ ਆਪਾਂ ਗ੍ਰੀਨ ਸਕਰੀਨ ਇਹਦੀ ਹਟਾਉਣੀ ਆ। ਥੱਲੇ ਦੇਖੋ ਕਾਫੀ ਸਾਰੇ ਟੂਲ ਦਿੱਤੇ ਹੋਏ ਨੇ, ਤੁਸੀਂ ਕਾਫੀ ਸਾਰੇ ਟੂਲ ਦੇ ਨੀਚੇ ਜਾਣਾ। ਇੱਥੇ ਇੱਕ ਲਿਖਿਆ ਹੋਇਆ ਕਰੋਮਾ, ਆਹ ਲਿਖਿਆ ਕਰੋਮਾ, ਤੁਸੀਂ ਇੱਥੇ ਕਲਿੱਕ ਕਰਨਾ, ਇਹਨੂੰ ਚੱਕ ਕੇ ਉੱਪਰ ਲੈ ਜਾਣਾ। ਆਹ ਦੇਖੋ ਤੁਹਾਡੀ ਜਿਹੜੀ ਗ੍ਰੀਨ ਸਕਰੀਨ ਸੀ ਉੱਡ ਚੁੱਕੀ ਹੈ ਜੀ। ਇਹਨੂੰ ਓਕੇ ਕਰ ਦੇਣਾ। ਤੁਸੀਂ ਆਪਣੇ 'ਤੇ ਟੱਚ ਕਰਨਾ। ਟੱਚ ਕਰਨ ਤੋਂ ਬਾਅਦ ਜਿਹੜਾ ਤੁਹਾਡੀ ਫਾਈਲ ਸੀ ਇਹਨੂੰ ਥੋੜ੍ਹੀ ਛੋਟੀ ਕਰ ਲਓ, ਇਹਨੂੰ ਹੋਰ ਛੋਟੀ ਕਰ ਲਓ ਆਪਣੇ ਹਿਸਾਬ ਨਾਲ, ਜਦੋਂ ਤੱਕ ਇਹਦੇ ਮੂੰਹ 'ਤੇ ਫੇਸ 'ਤੇ ਇਹ ਸਾਫ਼ ਮਤਲਬ ਕਲੀਅਰ ਨਹੀਂ ਹੁੰਦੀ ਹੈਗੀ, ਉਹਦੇ ਫੇਸ 'ਤੇ ਫਿੱਟ ਨਹੀਂ ਪੈਂਦੀ, ਉਦੋਂ ਤੱਕ ਤੁਸੀਂ ਇਹਨੂੰ ਛੋਟੇ ਕਰੀ ਜਾਣਾ। ਜਦੋਂ ਤੱਕ ਇਹ ਫਿੱਟ ਹੋ ਜਾਏਗੀ, ਤੁਹਾਨੂੰ ਲੱਗਿਆ ਪਤਾ ਵੀ ਹਾਂ ਵੀ ਇਹ ਫਿੱਟ ਹੋ ਚੁੱਕੀ ਆ, ਤੁਸੀਂ ਉਦੋਂ ਤੱਕ ਤੁਸੀਂ ਇੱਥੇ ਲੈ ਕੇ ਆਉਣਾ। ਦੇਖੋ ਇਹ ਮੈਨੂੰ ਲੱਗਦਾ ਇਹ ਇੱਥੇ ਕੁ ਫਿੱਟ ਹੋ ਜਾਏਗੀ। ਇਹ ਆਪਾਂ ਕੋਸ਼ਿਸ਼ ਕਰਦੇ ਹਾਂ, ਇਹ ਇੱਥੇ ਫਿੱਟ ਹੋ ਗਈ ਆ। ਇਹ ਨਹੀਂ, ਹਜੇ ਥੋੜ੍ਹੀ ਜਿਹੀ ਆਹ ਲਓ ਜੀ, ਆਹ ਫਿੱਟ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਕਰਕੇ ਦੇਖਦੇ ਹਾਂ, ਥੋੜ੍ਹੀ ਜਿਹੀ ਹਜੇ ਹੋਰ ਰਹਿੰਦੀ ਆਪਾਂ ਥੋੜ੍ਹੀ ਜਿਹੀ। ਇਹ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲੈਣਾ। ਮੈਂ ਤੁਹਾਨੂੰ ਨਾ ਉਹ ਟੈਂਪਰੇਰੀ ਜਿਹੀ ਬਣਾ ਕੇ ਦਿਖਾਉਂਦਾ ਪਿਆ ਵਾਂ, ਤੁਸੀਂ ਆਪਣੇ ਹਿਸਾਬ ਨਾਲ ਵਧੀਆ ਕਰ ਲੈਣੀ ਤੁਸੀਂ। ਆਹ ਮੈਨੂੰ ਸੈੱਟ ਲੱਗਦੀ ਇੱਥੇ। ਅਤੇ ਹੁਣ ਮੈਂ ਇਹਨੂੰ ਪਲੇ ਕਰਕੇ ਸੁਣਨਾ। ਦੇਖੋ ਉਹਦੀ ਲਿਪਸਿੰਗ ਹਿਲਦੀ ਪਈ ਹੈ ਨਾ। ਆਹ ਦੇਖੋ ਵੀਡੀਓ ਆਪਣੀ ਇੱਥੇ ਆਪਾਂ ਛੋਟੀ, ਆਪਾਂ ਕੀ ਕਰਨਾ, ਤੇ ਕਲਿੱਕ ਕਰਨਾ, ਡੁਪਲੀਕੇਟ 'ਤੇ ਕਲਿੱਕ ਕਰ ਦੇਣਾ ਅਤੇ ਇਹਨੂੰ ਚੱਕ ਕੇ ਆਪਾਂ ਅੱਗੇ ਲੈ ਜਾਣਾ ਜੀ। ਇਹ ਲਈ ਫਿਰ ਆਪਾਂ ਚੱਕ ਕੇ ਇਹਨੂੰ ਅੱਗੇ ਲੈ ਜਾਵਾਂਗੇ, ਇਹਨੂੰ ਚੱਕ ਕੇ ਆਪਾਂ ਇੱਥੇ ਰੱਖ ਦਾਂਗੇ। ਆਹ ਦੇਖੋ ਪੂਰੀ ਹੋ ਗਈ ਆ। ਥੋੜ੍ਹੀ ਫੇਰ ਹੈਗੀ ਆ, ਆਪਾਂ ਫੇਰ 'ਤੇ ਕਲਿੱਕ ਕਰਾਂਗੇ, ਫਿਰ ਆਪਾਂ ਡੁਪਲੀਕੇਟ 'ਤੇ ਕਲਿੱਕ ਕਰਾਂਗੇ, ਇਹਨੂੰ ਚੱਕ ਕੇ ਆਪਾਂ ਅੱਗੇ ਲੈ ਜਾਵਾਂਗੇ ਜੀ। ਫਿਰ ਸੇਮ ਡਿਟੋ ਚੀਜ਼ ਆਪਣੀ ਇੱਥੇ ਬਣ ਕੇ ਰੈਡੀ ਹੋ ਜਾਏਗੀ। ਆਪਾਂ ਚੱਕ ਕੇ ਇਹਨੂੰ ਇੱਥੇ ਲਿਆਂਦਾ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਇਹਦੇ 'ਤੇ ਵੋਇਸ ਲਗਾਉਣੀ ਆ। ਵੋਇਸ ਜਦੋਂ ਲੱਗ ਗਈ ਫਿਰ ਸਾਰਾ ਕੁਛ ਰੈਡੀ ਹੋ ਜਾਏਗਾ। ਹੁਣ ਆਪਾਂ ਇਹਦੇ ਪਲੱਸ ਮਿਊਜ਼ੀਕਲ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤਿੰਨ ਆਪਸ਼ਨ ਆਉਣਗੀਆਂ, ਮਿਊਜ਼ਿਕ, ਸਾਊਂਡ ਇਫੈਕਟਸ, ਰਿਕਾਰਡ। ਜੇ ਤੁਸੀਂ ਨਾਲ ਦੇ ਨਾਲ ਰਿਕਾਰਡ ਕਰਨਾ ਚਾਹੁੰਦੇ ਹੋ ਤਾਂ ਵੀ ਵਧੀਆ, ਅਗਰ ਤੁਸੀਂ ਮਿਊਜ਼ਿਕ ਪਹਿਲਾਂ ਹੀ ਰਿਕਾਰਡ ਕੀਤੀ ਹੈ ਤਾਂ ਉਹ ਸਭ ਤੋਂ ਵਧੀਆ। ਮੈਂ ਮਿਊਜ਼ਿਕ 'ਤੇ ਰਿਕਾਰਡ, ਮੈਂ ਪਹਿਲਾਂ ਆਲਰੇਡੀ ਇੱਕ ਫਾਈਲ ਮੈਂ ਓਕੇ ਕੀਤੀ ਹੋਈ ਆ। ਮੈਂ ਪਲੱਸ ਦੇ ਮੋਰ 'ਤੇ ਕਲਿੱਕ ਕਰਾਂਗਾ, ਫਾਈਲ ਮੈਨੇਜਰ ਦੇ ਵਿੱਚ ਜਾਵਾਂਗਾ। ਫਾਈਲ ਮੈਨੇਜਰ ਦੇ ਵਿੱਚ ਜਾ ਕੇ ਮੇਰੇ ਇੱਥੇ ਇੱਕ ਪਈ ਹੋਏਗੀ, ਮੈਂ ਹੁਣ ਸੇਵ ਕੀਤੀ ਆ ਗਈ ਆ। ਓਕੇ, ਇਹਨੂੰ ਓਪਨ ਕਰਾਂਗਾ। ਓਪਨ ਕਰਨ ਤੋਂ ਬਾਅਦ ਇੱਥੇ ਕਲਿੱਕ ਕਰ ਦਾਂਗਾ। ਕਲਿੱਕ ਕਰਨ ਤੋਂ ਬਾਅਦ ਮੈਂ ਇਹਦੇ 'ਤੇ ਜਾਵਾਂਗਾ। ਇੱਥੇ ਜਾਣ ਤੋਂ ਬਾਅਦ ਮੇਰੀ ਆ ਗਈ, ਮੈਂ ਤੁਹਾਨੂੰ ਸਾਊਂਡ ਦਿਖਾ ਦੇਣਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ।
ਆਹ।
ਹੁਣ ਮੈਨੂੰ ਯੂਜ਼ 'ਤੇ ਕਲਿੱਕ ਕਰ ਦਾਂਗਾ, ਯੂਜ਼ 'ਤੇ ਕਲਿੱਕ ਕਰਨ ਤੋਂ ਬਾਅਦ ਓਕੇ ਕਰ ਦਾਂਗਾ। ਆਹ ਮੇਰੀ ਲੱਗ ਗਈ। ਹੁਣ ਸੁਣਿਓ ਧਿਆਨ ਨਾਲ ਦੇਖਿਓ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਬਾਅਦ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਨੇ ਉਹਨਾਂ ਸਾਰਿਆਂ ਦੀ ਵੀਡੀਓ ਮੈਂ ਬਣਾਵਾਂਗਾ ਜੀ ਤੇ ਪੈਸੇ ਤੁਹਾਡੇ ਖਾਤੇ ਦੇ ਵਿੱਚ ਆਉਣਗੇ। ਤੁਸੀਂ ਬਸ ਸਿਰਫ ਆਪਣੀ ਆਵਾਜ਼ ਨੂੰ ਰਿਕਾਰਡ ਕਰਕੇ ਮੇਰੇ ਤੱਕ ਪਹੁੰਚਾ ਦੇਣਾ ਤੇ ਮੈਨੂੰ ਪਹੁੰਚਾ ਕੇ ਬਾਕੀ ਕੰਮ ਮੇਰਾ। ਤੁਸੀਂ
ਆਹ ਦੇਖੋ, ਸਾਰੀ ਤੁਸੀਂ ਵੀਡੀਓ ਨੂੰ ਇਸੇ ਤਰ੍ਹਾਂ ਬਣਾ ਲੈਣਾ, ਜਿੱਥੋਂ ਤੱਕ ਜਾਂਦੀ ਹੈ ਜੀ ਤੇ ਉੱਥੋਂ ਤੁਸੀਂ ਜਾ ਕੇ ਇੱਥੋਂ ਇਹਦਾ ਖਤਮ ਕਰ ਦੇਣਾ। ਇੱਥੋਂ ਖਤਮ ਹੋ ਗਈ, ਉਹ ਦੇਖੋ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਐਕਸਪੋਰਟ ਕਰ ਲੈਣਾ। ਐਕਸਪੋਰਟ ਹੋ ਗਈ ਆਪਣੀ। ਐਕਸਪੋਰਟ ਹੋ ਕੇ ਇਹ ਗੈਲਰੀ ਦੇ ਵਿੱਚ ਚਲੇ ਜਾਏਗੀ। ਗੈਲਰੀ ਦੇ ਵਿੱਚ ਜਾਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦਾ ਇਹ ਵੀਡੀਓ ਕਿੱਦਾਂ ਦੀ ਲੱਗੇਗੀ। ਦੇਖੋ, ਆਪਣੀ ਵੀਡੀਓ ਬਣ ਕੇ ਬਿਲਕੁਲ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਗੈਲਰੀ ਦੇ ਵਿੱਚ ਜਾਵੇਗੀ ਤੇ ਉਹ ਕਿੰਨਾ ਸੌਖਾ ਕੰਮ ਆ। ਜੇ ਤੁਸੀਂ ਬਣਾ ਸਕਦੇ ਹੋ ਠੀਕ ਆ, ਨਹੀਂ ਤਾਂ ਮੈਂ ਤੁਹਾਨੂੰ ਬਣਾ ਕੇ ਤੁਹਾਨੂੰ ਮੈਂ ਭੇਜ ਦਾਂਗਾ ਜੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਦਿਖਾਉਂਦਾ ਵਾਂ ਵੀ ਇਹ ਜਿਹੜੀ ਵੀਡੀਓ ਸਾਡੀ ਗੈਲਰੀ ਦੇ ਵਿੱਚ ਕਿੱਦਾਂ ਚਲੀ ਗਈ ਹੈ ਜੀ। ਹੁਣ ਮੈਂ ਤੁਹਾਨੂੰ ਗੈਲਰੀ 'ਚ ਲੈ ਕੇ ਜਾਣਾ ਆਪਣੇ ਮੋਬਾਈਲ ਫੋਨ ਦੀ, ਇੱਥੇ ਕਲਿੱਕ ਕਰਾਂਗਾ, ਕਲਿੱਕ ਕਰਨ ਤੋਂ ਬਾਅਦ ਇੱਥੇ ਜਾਵਾਂਗਾ। ਆਹ ਦੇਖੋ, ਤੁਹਾਨੂੰ
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਬਾਅਦ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਨੇ ਉਹਨਾਂ ਸਾਰਿਆਂ ਦੀ ਵੀਡੀਓ ਮੈਂ ਬਣਾਵਾਂਗਾ ਜੀ ਤੇ ਪੈਸੇ ਤੁਹਾਡੇ ਖਾਤੇ ਦੇ ਵਿੱਚ ਆਉਣਗੇ। ਤੁਸੀਂ ਬਸ ਸਿਰਫ ਆਪਣੀ ਆਵਾਜ਼ ਨੂੰ ਰਿਕਾਰਡ ਕਰਕੇ ਮੇਰੇ ਤੱਕ ਪਹੁੰਚਾ।
ਦੇਖੋ ਜੀ, ਤੁਸੀਂ ਇਸ ਤਰ੍ਹਾਂ ਦਾ ਰੋਬੋਟ ਬਣਾ ਲੈਣਾ। ਰੋਬੋਟ ਜਿਹਾ ਬਣਾਉਣਾ ਬਹੁਤ ਸੌਖਾ ਵਾ। ਤੁਸੀਂ ਕਿਸੇ ਵੀ ਵੀਡੀਓ ਦੇ ਵਿੱਚ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਕਹਾਣੀਆਂ ਬਣਾਉਣੀਆਂ ਨੇ, ਕਹਾਣੀਆਂ ਵੀ ਉਹ ਬੋਲ ਕੇ ਸਿਖਾਏਗਾ। ਅਗਰ ਮੰਨ ਕੇ ਚੱਲੋ ਕਈ ਮੇਰੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਕਿ ਵੀਰ ਜੀ ਤੁਸੀਂ ਮਤਲਬ ਵੀ ਫੀਮੇਲ ਦੀ ਵਿੱਚ ਦਿਖਾ ਦਿਓ, ਹਨਾ। ਮੈਂ ਫੀਮੇਲ ਜਿੱਥੇ ਮੇਲ ਦਾ ਯੂਜ਼ ਕੀਤਾ ਸੀ, ਤੁਸੀਂ ਫੀਮੇਲ ਦਾ ਯੂਜ਼ ਕਰ ਲੈਣਾ। ਤੁਸੀਂ ਮਤਲਬ ਤੁਸੀਂ ਅਲੱਗ-ਅਲੱਗ ਕਰ ਦੇਣਾ। ਮੈਂ ਆਪਣੇ ਜਿਹੜਾ ਮੈਂ ਤੁਹਾਨੂੰ ਦੇ ਰਿਹਾ ਵਾਂ, ਉਹ ਤੁਹਾਨੂੰ ਮੈਂ WhatsApp 'ਤੇ ਵੀ ਕਰ ਦਾਂਗਾ। ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ WhatsApp ਦੇ ਉੱਤੇ ਵੀ ਭੇਜ ਦਾਂਗਾ ਵੀ ਤੁਸੀਂ ਫੀਮੇਲ ਨੂੰ ਯੂਜ਼ ਕਰ ਸਕਦੇ ਹੋ। ਹਾਂ, ਇੱਕ ਗੱਲ ਹੋਰ ਆ ਜਿਹੜੀ ਤੁਹਾਡੇ ਵਾਸਤੇ ਆਫਰ ਆ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਡੇ ਕੋਲ ਤਾਂ ਬਣ ਹੀ ਨਹੀਂ ਰਿਹਾ। ਵੈਸੇ ਹੈਗਾ ਬਹੁਤ ਸੌਖਾ ਵਾ ਬਣਾਉਣਾ, ਕੋਈ ਔਖਾ ਨਹੀਂ ਹੈਗਾ, ਠੀਕ ਆ। ਵੱਧ ਤੋਂ ਵੱਧ ਇਹਨੂੰ ਅੱਧਾ ਘੰਟਾ ਲੱਗੂਗਾ, ਇੱਕ ਵਾਰੀ ਤੁਸੀਂ ਬਣਾ ਲੈਣਾ, ਤੁਹਾਡੇ ਕੰਮ ਆਏਗਾ। ਜੇ ਤੁਹਾਡੇ ਕੋਲੋਂ ਨਹੀਂ ਵੀ ਬਣਦਾ ਹੈਗਾ ਤਾਂ ਪਲੀਜ਼ ਤੁਸੀਂ ਨਾ ਸਕਰੀਨ 'ਤੇ ਮੇਰਾ ਨੰਬਰ ਚੱਲਦਾ ਪਿਆ ਵਾ, ਤੁਸੀਂ ਮੈਨੂੰ ਫੋਨ ਕਰਕੇ ਜਾਂ ਮੈਨੂੰ ਮੈਸੇਜ ਕਰਕੇ ਨਾ ਤੁਸੀਂ ਇਹ ਮੇਰੇ ਤੋਂ ਮੰਗਵਾ ਸਕਦੇ ਹੋ। ਮੈਂ ਹਰੇਕ ਵਾਸਤੇ ਜਿੰਨੇ ਵੀ ਅਗਰ ਕੋਈ ਲੇਡੀਜ਼ ਆ ਉਹਦੇ ਵਾਸਤੇ ਵੀ ਮੈਂ ਬਣਾ ਦਾਂਗਾ, ਉਹ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰ ਸਕਦੀ ਹੈ। ਅਗਰ ਕੋਈ ਮੇਲ ਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਜਿਹਨੂੰ ਜਿਵੇਂ ਦਾ ਵੀ ਚਾਹੀਦਾ, ਉਹ ਮੈਨੂੰ ਮੈਸੇਜ ਕਰ ਦੇ। ਸਕਰੀਨ 'ਤੇ ਮੇਰਾ ਨੰਬਰ ਚੱਲਦਾ ਪਿਆ ਵਾ, ਉਹ ਮੈਨੂੰ ਮੈਸੇਜ ਕਰ ਦੇ, ਮੈਂ ਤੁਹਾਨੂੰ WhatsApp ਦੇ ਉੱਤੇ ਉਹ ਚੀਜ਼ ਮੈਂ ਫਾਈਲ ਆ ਜਿਹੜੀ ਮੈਂ ਤੁਹਾਨੂੰ ਮੇਲ ਵੀ ਕਰ ਦਾਂਗਾ, ਤੁਹਾਡੇ WhatsApp 'ਤੇ ਵੀ ਕਰ ਦਾਂਗਾ, ਤੁਸੀਂ ਆਪਣੀ ਵੀਡੀਓ ਦੇ ਵਿੱਚ ਵਰਤ ਸਕਦੇ ਹੋ। ਪਰ ਜਿਹੜਾ ਮੈਂ ਤੁਹਾਨੂੰ ਬਣਾ ਕੇ ਦੇਵਾਂਗਾ ਜੀ, ਇਹਦੀ ਮੈਂ ਨਾ ਬਹੁਤ ਜੈਨੂਅਨ ਜੀ ਛੋਟੀ ਜਿਹੀ ਫੀਸ ਰੱਖਾਂਗਾ। ਦੇਖੋ, ਕਿਉਂਕਿ ਦੇਖੋ ਮੈਂ ਫੀਸ ਤਾਂ ਰੱਖਦਾ ਪਿਆ ਜੀ ਕਿਉਂਕਿ ਦੇਖੋ ਇਹਦੀ ਮੇਰੀ ਵੀ ਮਿਹਨਤ ਲੱਗੀ ਆ, ਮੇਰੀ ਟੀਮ ਆ ਜਿਹੜੀ, ਮੇਰੀ ਟੀਮ ਨੇ ਇਹਨੂੰ ਰਲ ਕੇ ਬਣਾਇਆ ਵਾ, ਪ੍ਰੋਪਰਲੀ ਤੁਹਾਡੇ ਵਾਸਤੇ ਬਣਾਇਆ ਵਾ। ਜੇ ਦੇਖੋ ਤੁਸੀਂ ਬਣਾ ਸਕਦੇ ਹੋ ਬਹੁਤ ਵਧੀਆ, ਜੇ ਨਹੀਂ ਬਣਾ ਸਕਦੇ ਹੈਗੇ ਤਾਂ ਤੁਸੀਂ ਮੈਨੂੰ ਫੋਨ ਕਰ ਦਿਓ, ਕਿਉਂਕਿ ਇਹਦੀ ਜਿਹੜੀ ਫੀਸ ਆਪਾਂ ਬਹੁਤ ਛੋਟੀ ਜੀ ਜੈਨੂਅਨ ਜੀ ਫੀਸ ਰੱਖਾਂਗੇ, ਜਿਹੜੀ ਮਤਲਬ ਵੀ ਹਰ ਇੱਕ ਕੋਈ ਬੰਦਾ ਐਫਰਟ ਕਰ ਸਕਦਾ। ਜਿਹੜਾ ਕੋਈ ਮੰਨ ਕੇ ਚੱਲੋ ਤੁਸੀਂ 200-250 ਰੁਪਏ ਦਾ ਪੀਜ਼ਾ ਵੀ ਤੁਸੀਂ ਖਾ ਹੀ ਲੈਂਦੇ ਹੋ ਨਾ, ਜਾਂ ਨਹੀਂ ਖਾਂਦੇ ਹੈਗੇ, ਪੀਜ਼ੇ ਖਾਣ ਨਾਲ ਕਿਹੜਾ ਸਿਹਤ ਬਣਦੀ ਆ? ਸਿਹਤ ਨਹੀਂ ਨਾ ਬਣਦੀ, ਖਰਾਬ ਹੀ ਹੁੰਦੀ ਆ। ਸੋ ਇਹਦੀ ਜਿਹੜੀ ਆਪਾਂ ਕੀਮਤ ਰੱਖਾਂਗੇ ਪੀਜ਼ੇ ਨਾਲੋਂ ਵੀ ਘੱਟ ਰੱਖਾਂਗੇ।
ਜਿੰਨੇ ਦਾ ਇੱਕ ਪੀਜ਼ਾ ਆ ਜਾਂਦਾ ਨਾ, ਪੀਜ਼ੇ ਤੋਂ ਵੀ ਘੱਟ ਕੀਮਤ ਆਪਾਂ ਰੱਖਾਂਗੇ। ਇਹ ਜਿਹੜੀ ਤੁਸੀਂ ਜੇ ਇੱਕ ਵਾਰੀ ਪਰਚੇਸ ਕਰ ਲਿਆ, ਤੁਸੀਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ। ਤੇ ਉਹ ਤੋਂ ਬਾਅਦ ਤੁਹਾਨੂੰ ਮੈਂ ਦੇਣ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਇਹਨੂੰ ਕਿੱਦਾਂ ਯੂਜ਼ ਕਰਨਾ ਵਾ। ਤੁਸੀਂ ਉਹ ਯੂਜ਼ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਲਓਗੇ। ਪੀਜ਼ਾ ਖਾ ਕੇ ਤਾਂ ਤੁਸੀਂ ਪੈਸੇ ਵੀ ਨਹੀਂ ਕਮਾ ਸਕਦੇ ਹੈਗੇ, ਪੈਸੇ ਜੇਬ 'ਚ ਵੀ ਲੱਗਣੇ ਆ, ਤੁਹਾਡੀ ਸਿਹਤ ਵੀ ਖਰਾਬ ਹੋਣੀ ਆ। ਤੇ ਇਹਦੇ ਵਿੱਚ ਜੇ ਤੁਸੀਂ ਇੱਕ ਵਾਰੀ ਤੁਸੀਂ ਜਿੰਨੀ ਫੀਸ ਮੈਂ ਤੁਹਾਨੂੰ ਦੱਸੂੰਗਾ, ਤੁਸੀਂ ਛੋਟੀ ਜਿਹੀ ਅਮਾਊਂਟ ਤੁਸੀਂ ਪੇ ਕਰਕੇ ਤੁਸੀਂ ਲੈ ਸਕਦੇ ਹੋ ਤੇ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਤੁਸੀਂ ਵਰਤ ਲਓ। ਤੁਸੀਂ ਸਿਰਫ ਆਪਣੀ ਵੋਇਸ ਹੀ ਦੇਣੀ ਹੈ, ਤੁਹਾਡੀ ਮਿਹਨਤ ਕੁਛ ਵੀ ਨਹੀਂ ਹੈਗੀ। ਮੋਬਾਈਲ ਫੋਨ ਦੇ ਵਿੱਚ ਆਪਣੀ ਵੋਇਸ ਰਿਕਾਰਡ ਕਰ ਲਓ ਤੇ ਇਹ ਵੀਡੀਓ ਤੁਸੀਂ ਚੱਕ ਕੇ ਲਾ ਦਿਓ, ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਜਾਊਗਾ ਤੇ ਤੁਹਾਡੇ ਚੈਨਲ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਜੀ। ਸੋ ਦੋਸਤੋ, ਜਿਹੜਾ ਮੈਂ ਤੁਹਾਨੂੰ ਰੋਬੋਟ ਜਿਹਾ ਬਣਾਉਣਾ ਸਿਖਾਇਆ ਵਾ, ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਬਾਏ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਮੈਨੂੰ ਦੱਸ ਦਿਓ ਵੀ ਸਾਨੂੰ ਇਹ ਜਿਹੜਾ ਰੋਬੋਟ ਜਿਹਾ ਚਾਹੀਦਾ ਵਾ, ਤੇ ਮੈਂ ਤੁਹਾਨੂੰ ਇਹ ਤੁਹਾਡੇ WhatsApp ਦੇ ਉੱਤੇ ਇਹਦੀ ਜਿਹੜੀ PDF file ਆ ਮੈਂ ਤੁਹਾਨੂੰ ਭੇਜ ਦਾਂਗਾ ਜੀ। ਵੀਡੀਓ ਵੀ ਤੁਹਾਨੂੰ ਬਣਾ ਕੇ ਇਹਦੀ ਮੈਂ ਭੇਜ ਦਾਂਗਾ, ਤੁਹਾਨੂੰ ਮੇਲ ID ਤੇ ਵੀ ਮੇਲ ਕਰ ਦਾਂਗਾ। ਤੁਸੀਂ ਡਾਊਨਲੋਡ ਕਰਕੇ ਤੇ ਤੁਸੀਂ ਇਹਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ, ਹਰ ਇੱਕ ਵੀਡੀਓ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।